ਜੇ ਉਹਨਾਂ ਨੇ ਥੱਲੇ ਛਾਲ ਮਾਰਤੀ ਫੇਰ ਮੈਨੂੰ ਜਿੱਥੋਂ ਤੱਕ ਮਰਜ਼ੀ ਪਹੁੰਚਣਾ ਪਵੇ ਜੀ।
ਲੜਾਈ ਨਸ਼ੇ ਦੀ ਹੈ ਕਿ ਵੈਸੇ ਹੀ ਹੈ? ਨਸ਼ੇ ਦੇ ਐਲੀਗੇਸ਼ਨ ਲਾਉਂਦੇ ਪਏ, ਵਾਕਈ ਉਹ ਨਸ਼ਾ ਕਰਦੇ ਉੱਥੇ?
ਨਹੀਂ, ਨਸ਼ਾ ਤਾਂ ਉਹ ਦੇਖੋ ਜੀ ਕਰਦੇ ਹੋ, ਪਿੰਡ ਦੇ ਵਿੱਚ ਹੈਗਾ ਸਾਡੇ ਚਿੱਟਾ, ਕੋਈ ਐਸੀ ਗੱਲ ਨਹੀਂ ਗੀ। ਮੈਂ ਨਹੀਂ ਕਹਿੰਦਾ ਵੀ ਸਾਡੇ ਪਿੰਡ 'ਚ ਨਸ਼ਾ ਹੈ ਨਹੀਂਗਾ, ਸਾਡੇ ਪਿੰਡ 'ਚ ਨਸ਼ਾ ਹੈਗਾ, ਵੀ ਨਸ਼ਾ ਸਾਡੇ ਪਿੰਡ 'ਚੋਂ ਰੁਕਣਾ ਚਾਹੀਦਾ।
ਜਗਸੀਰ ਸਿੰਘ ਮੈਂਬਰ ਆ ਜੀ।
ਜੀ ਜੀ, ਕੀ ਦੱਸਣਾ ਚਾਹੁੰਦੇ, ਦੱਸੋ।
ਦੱਸੋ ਜੀ, ਉਹਦੇ ਅਸੀਂ ਮੌਕੇ ਤੇ ਸੀਗੇ, ਇਹ ਇਹ ਮੁੰਡੇ ਨੇ ਗਾਲਾਂ ਜ਼ਰੂਰ ਕੱਢੀਆਂ ਇਹਨਾਂ ਨੂੰ ਜੀ, ਲੜਿਆ ਵੀ ਇਹਨਾਂ ਨਾਲ। ਅਸੀਂ ਪੁਲਿਸ ਵੀ ਮੌਕੇ ਤੇ ਸੱਦੀ ਸੀਗੀ, ਉਹਨਾਂ ਨੇ ਉਹਦੇ ਲੈ ਕੇ ਨਹੀਂ ਗਏ। ਉਦੋਂ ਬਾਅਦ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ।
ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਹੋਈ ਆ ਨਸ਼ਾ ਯੁੱਧ ਨਸ਼ਾ ਵਿਰੁੱਧ ਜੀ, ਪਰ ਮੈਨੂੰ ਲੱਗਦਾ ਨਹੀਂ ਵੀ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਜਾਊ। ਤੇ ਤੁਹਾਨੂੰ ਪਤਾ ਹੀ ਹੁਣ ਦੇਖ ਲਓ ਵੀ ਇਹਨਾਂ ਸਾਡੇ ਮੈਂਬਰ ਨੂੰ ਟੈਂਕੀ ਤੇ ਚੜਨਾ ਪੈ ਗਿਆ।
ਕਿਹੜੀ ਪਾਰਟੀ ਦੇ ਸਰਪੰਚ?
ਤੇ ਮੈਂ ਕਾਂਗਰਸ ਪਾਰਟੀ ਦਾ ਜੀ।
ਜਿੱਦਾਂ ਡੀਐਸਪੀ ਦੇ ਪੇਸ਼ ਹੋਏ ਆ, ਇਹਨਾਂ ਨੂੰ ਪਹਿਲਾਂ ਕਿਹਾ ਜੀ ਨਾਲ ਚੱਲੋ, ਇਹ ਸਾਡੇ ਨਾਲ ਨਹੀਂ ਤੁਰੇ ਜੀ, ਕਹਿੰਦੇ ਮੈਂ ਪਿੰਡ 'ਚ ਵੈਰ ਨਹੀਂ ਪਾਉਣੀ।
ਸਰਪੰਚ ਸਾਹਿਬ ਕਹਿੰਦੇ ਸੀ?
ਹਾਂਜੀ।
ਸਰਪੰਚ ਸਾਹਿਬ
ਕਾਫੀ ਸੀ ਮੂੰਹ ਬੱਧੇ ਹੋਏ ਸੀ ਉਹਨਾਂ ਦੇ, ਕਰਚਾਂ ਜੀ ਅਸੀਂ ਆਪ ਵੇਖੇ ਜੀ ਹੱਥੀਂ ਮੋਟਰਸਾਈਕਲਾਂ ਤੇ ਫਿਰਦੇ ਤੇ ਬੇਖੌਫ ਹੋਏ ਫਿਰਦੇ ਸੀ, ਕੋਈ ਡਰ ਭੈ ਨਹੀਂ ਸੀ ਉਹਨਾਂ ਨੂੰ।
ਮੇਨ ਮਸਲਾ ਇਹ ਹੈ, ਨਸ਼ੇ ਦੀ ਗੱਲ ਚੱਕੀ ਜਾਂਦੀ ਹੈ।
ਸੀ ਉੱਥੇ ਗਾਲਾਂ ਕੱਢਦੇ।
ਨਸ਼ਾ ਕਰਦੇ ਸੀ? ਨਸ਼ਾ ਉੱਤੇ ਬਾਈ ਜੀ, ਕਿਵੇਂ ਦੇਖਦੇ ਹੋ, ਵਾਕਈ ਨਸ਼ੇ ਦਾ ਤੇ ਕੰਮ?
ਨਸ਼ਾ ਕਰਦੇ ਆ।
ਹਾਂ ਜੀ, ਨਸ਼ੇ ਦਾ ਬਹੁਤ ਚੱਲਦਾ ਜੀ, ਬਹੁਤ ਚੱਲਦਾ ਜੀ।
ਹਾਂਜੀ,
ਇੱਥੇ ਚਾਰ ਚਾਰ ਪੰਜ ਪੰਜ ਮੁੰਡੇ ਮੋਟਰਸਾਈਕਲਾਂ ਤੇ ਸਾਰੀ ਦਿਹਾੜੀ ਤੁਰੇ ਫਿਰਦੇ ਆ ਜੀ ਬਹਿ ਕੇ। ਮਾੜੇ ਬੰਦਾ ਜਾਂ ਨਿਕਲਣ ਦਾ ਕੋਈ ਉਹ ਨਹੀਂ ਰਹਿ ਗਿਆ ਜੀ ਬਾਹਰ, ਉਹ ਲੁੱਟ ਖੋਹ ਕਰਕੇ ਲੈ ਜਾਂਦੇ ਆ।
ਉਹ ਹਿੱਕ ਥਾਪੜਦਾ ਰਿਹਾ ਵੀ ਮੈਂ ਤਾਂ ਇਹਨੂੰ ਵੱਢੂੰਗਾ, ਮੈਂ ਤਾਂ ਇਹਨੂੰ ਮਾਰਨਾ ਹੀ ਆ, ਅੱਜ ਮਾਰ ਕੇ ਹੀ ਸਾਹ ਲਊਂਗਾ। ਬਹੁਤ ਸਾਲਾ ਮੈਂਬਰ, ਕੁੱਤਾ ਮੈਂਬਰ ਇਹਨੂੰ ਬਣਾਇਆ ਕਿਹਨੇ ਆ? ਬਹੁਤ ਜ਼ਿਆਦਾ ਬੋਲਿਆ ਜੀ ਉਹ, ਕਿਸੇ ਦੇ ਕਹਿਣ ਤੇ ਚੁੱਪ ਨਹੀਂ ਕੀਤਾ ਉਹ। ਅਸੀਂ ਇਕਬਾਲ ਸਿੰਘ ਏਐਸਆਈ ਨੂੰ ਰਾਤ ਨੂੰ ਫੋਨ ਕੀਤਾ ਜੀ, ਉਹ ਕਰਦੇ ਕਰਾਉਂਦੇ ਦੋ ਤਿੰਨ ਘੰਟੇ ਬਾਅਦ ਆਏ। ਜਦੋਂ ਉਹਨਾਂ ਨੇ ਆ ਕੇ ਸਾਡੇ ਘਰ ਕੋਲੇ ਹੂਟਰ ਮਾਰਿਆ, ਇਹ ਤਾਲੇ ਲਾ ਕੇ ਚਲੇ ਗਏ ਜੀ। ਮੇਰੇ ਨਾਲ ਇਹਨਾਂ ਨੇ ਖਿੱਚ ਧੂ ਕੀਤੀ। ਅਸੀਂ ਇਹ ਇਨਸਾਫ ਚਾਹੁੰਦੇ ਸੀਗੇ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਸਾਨੂੰ ਮਾਰਨ ਵਾਸਤੇ ਆਇਆ ਕੌਣ ਸੀਗਾ। ਬਹੁਤ ਕੁਛ ਉਹਨਾਂ ਨੇ ਕੀਤਾ ਜੀ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਲਟਾ ਉਹਨਾਂ ਨੇ ਸਾਡੇ ਤੇ ਸਾਰੇ ਪਰਿਵਾਰ ਤੇ ਪਰਚਾ ਕੀਤਾ ਝੂਠਾ, ਥਾਂ ਦਾ ਰੌਲਾ, ਕੋਈ ਥਾਂ ਦਾ ਰੌਲਾ ਨਹੀਂ ਜੀ। ਇਹ ਮੈਂਬਰੀ ਦੀ ਰੰਜਿਸ਼ ਕੱਢ ਰਹੇ ਆ ਸਾਰੇ ਬੰਦੇ।
ਅਸੀਂ ਮੌਕੇ ਤੇ ਜਿਸ ਕਾਰਨ ਨੇ ਮੈਂਬਰ ਨੇ ਸਾਨੂੰ ਫੋਨ ਕਰਕੇ ਸੱਦਿਆ ਵੀ ਐਂ ਕਰਕੇ ਅਣਪਛਾਤੇ ਬੰਦੇ ਲੈ ਕੇ ਆਉਂਦਾ, ਮੇਰੀ ਜਾਨ ਨੂੰ ਖਤਰਾ।
ਸਾਨੂੰ ਨਹੀਂ ਪਤਾ ਉਹਨਾਂ ਨੇ ਉਹਨਾਂ ਤੋਂ ਕੀ ਖਾਦਾ, ਕੀ ਲਿਆ, ਕੀ ਨਹੀਂ ਕੀਤਾ, ਪਰ ਉਹਨਾਂ ਨੇ ਕੇਸ ਹੀ ਉਲਟਾ ਘੁਮਾਤਾ।
ਮੈਂਬਰ ਬਣ ਕੇ ਮੈਂ ਗਲਤੀ ਕਰ ਲਈ ਵੀ ਲੋਕਾਂ ਨੇ ਮੈਨੂੰ ਬਣਾਤਾ ਜੀ, ਪਰ ਮੈਂ ਗਲਤੀ ਕਰ ਲਈ ਕਿਉਂਕਿ ਕੁਝ ਕੁ ਬੰਦਿਆਂ ਨੂੰ ਇਹ ਹਜਮ ਨਹੀਂ ਹੋਇਆ ਵੀ ਇਹ ਬੰਦਾ ਮੈਂਬਰ ਕਿਉਂ ਬਣ ਗਿਆ।
ਜੀ ਜੀ,
ਤੇ ਸ਼ਰੇਆਮ ਲਲਕਾਰੇ ਮਾਰ ਮਾਰ ਇਹ ਗੱਲਾਂ ਕਰ ਰਿਹਾ ਸੀ, ਕਹਿੰਦਾ ਮੈਂ ਲੰਡੂ, ਕਹਿੰਦਾ ਉਹਨੇ ਸਿੱਧਾ ਹੀ ਕਿਹਾ, ਕਹਿੰਦਾ ਲੰਡੂ ਪੰਚਾਇਤ ਆ ਤੁਹਾਡੀ, ਕਹਿੰਦਾ ਕੁਝ ਨਹੀਂ ਕਰ ਸਕਦੇ ਸਾਡੇ ਤੋਂ।
ਸਾਨੂੰ ਇਨਸਾਫ ਨਹੀਂ ਮਿਲਦਾ ਪਿਆ ਜੀ। ਅਸੀਂ ਪਹਿਲਾਂ ਜੈਤੋ ਥਾਣੇ ਗਏ ਜੀ। ਜੀ ਸਾਡੇ ਨਾਲ ਅਮਨਦੀਪ ਸਿੰਘ ਦਾ ਥਾਂ ਜੀ, ਠੀਕ ਆ, ਉੱਥੇ ਬਹਿ ਕੇ ਉਹ ਨਸ਼ੇ ਕਰਦੇ ਸੀਗੇ ਬਹੁਤ ਜ਼ਿਆਦਾ। ਮੇਰੇ ਬੱਚੇ ਹੈਗੇ ਜੀ ਛੋਟੇ, ਜਾਂ ਉਹਨਾਂ ਨੂੰ ਕਿਹਾ ਗਿਆ ਵੀ ਇੱਥੇ ਨਸ਼ੇ ਨਾ ਕਰੋ ਵੀ ਬੱਚੇ ਛੋਟੇ ਆ। ਜਿਹੜੇ ਉੱਥੇ ਬਹਿੰਦੇ ਸੀਗੇ ਉਹਨਾਂ ਨੂੰ ਵੀ ਕਿਹਾ ਗਿਆ ਵੀ ਨਾ ਬੈਠੋ। ਉਹਨੇ ਬਹੁਤ ਗਾਲਾਂ ਕੱਢੀਆਂ ਜੀ, ਤੁਹਾਨੂੰ ਮੈਂਬਰ ਕਿਹਨੇ ਬਣਾਤਾ? ਮੈਂ ਇੱਕ ਲੇਡੀਜ਼ ਹੋਣ ਦੇ ਨਾਂ ਤੇ ਮੈਂ ਗਾਲਾਂ ਨਹੀਂ ਦੱਸ ਸਕਦੀ ਕਿੱਡੀਆਂ ਕਿ ਗੰਦੀਆਂ ਉਹਨੇ ਕੱਢੀਆਂ, ਠੀਕ ਹੈ। ਮੈਂ ਇਹਨਾਂ ਨੂੰ, ਉਹ ਕਹਿੰਦੇ ਵੀ ਇਹਨੂੰ ਬਾਹਰ ਕੱਢ, ਅਸੀਂ ਇਹਨੂੰ ਮਾਰਨਾ। ਉਹਨੇ ਬਹੁਤ ਬੰਦੇ ਸੱਦੇ ਹੋਏ ਸੀਗੇ ਇਹਨੂੰ ਵੱਢਣ ਵਾਸਤੇ।
ਠੀਕ ਹੈ ਜੀ। ਉਦੋਂ ਨੂੰ ਇਹਨਾਂ ਨੇ ਫੋਨ ਕੀਤੇ, ਮੈਂਬਰ ਵੀ ਮੌਕੇ ਤੇ ਆ ਗਏ, ਪਿੰਡ ਦੇ ਬੰਦੇ ਵੀ ਮੋਤਬਾਰ ਬਹੁਤ ਜ਼ਿਆਦਾ ਆ ਗਏ, ਜਿਨ੍ਹਾਂ ਨੇ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਿੱਕ ਥਾਪੜਦਾ ਰਿਹਾ ਵੀ ਮੈਂ ਤਾਂ ਇਹਨੂੰ ਵੱਢੂੰਗਾ, ਮੈਂ ਤਾਂ ਇਹਨੂੰ ਮਾਰਨਾ ਹੀ ਆ, ਅੱਜ ਮਾਰ ਕੇ ਹੀ ਸਾਹ ਲਊਂਗਾ। ਬਹੁਤ ਸਾਲਾ ਮੈਂਬਰ, ਕੁੱਤਾ ਮੈਂਬਰ ਇਹਨੂੰ ਬਣਾਇਆ ਕਿਹਨੇ ਆ? ਬਹੁਤ ਜ਼ਿਆਦਾ ਬੋਲਿਆ ਜੀ ਉਹ, ਕਿਸੇ ਦੇ ਕਹਿਣ ਤੇ ਚੁੱਪ ਨਹੀਂ ਕੀਤਾ ਉਹ।
ਨਿੱਕੀ ਨੂੰ ਵੱਢੂਗਾ ਕਹਿੰਦੇ ਤੁਹਾਡੇ ਘਰ ਵਾਲੇ ਨੂੰ ਕਹਿ ਰਹੇ ਜੀ?
ਮੇਰੇ ਘਰ ਵਾਲੇ ਨੂੰ ਜੀ, ਮੇਰੇ ਪਰ ਮੈਨੂੰ ਮੇਰੇ ਘਰ ਵਾਲੇ ਨੂੰ ਜੀ, ਠੀਕ ਹੈ ਜੀ, ਮਾਰਨਾ।
ਠੀਕ ਹੈ, ਠੀਕ ਹੈ ਜੀ।
ਅਸੀਂ ਇਕਬਾਲ ਸਿੰਘ ਏਐਸਆਈ ਨੂੰ ਰਾਤ ਨੂੰ ਫੋਨ ਕੀਤਾ ਜੀ, ਉਹ ਕਰਦੇ ਕਰਾਉਂਦੇ ਦੋ ਤਿੰਨ ਘੰਟੇ ਬਾਅਦ ਆਏ। ਜਦੋਂ ਉਹਨਾਂ ਨੇ ਆ ਕੇ ਸਾਡੇ ਘਰ ਕੋਲ ਹੂਟਰ ਮਾਰਿਆ, ਇਹ ਤਾਲੇ ਲਾ ਕੇ ਚਲੇ ਗਏ ਜੀ। ਮੇਰੇ ਨਾਲ ਇਹਨਾਂ ਨੇ ਖਿੱਚ ਧੂ ਕੀਤੀ, ਮੈਂ ਬੇਹੋਸ਼ ਵੀ ਹੋ ਗਈ ਉੱਥੇ, ਮੈਨੂੰ ਕੁਛ ਪਤਾ ਨਹੀਂ ਲੱਗਿਆ ਉਦੋਂ ਬਾਅਦ। ਠੀਕ ਆ, ਇਹਨਾਂ ਨੇ ਮੇਰੇ ਕੱਪੜੇ ਵੀ ਉਦੋਂ ਥੋੜੇ ਫਟੇ, ਠੀਕ ਆ, ਜਦੋਂ ਇਹਨਾਂ ਨੇ ਮੇਰੀ ਖਿੱਚ ਧੂ ਕੀਤੀ। ਇਹਨਾਂ ਅਸੀਂ ਇਕਬਾਲ ਸਿੰਘ ਨੂੰ ਮੌਕੇ ਤੇ ਫੋਨ ਵੀ ਉਹਨਾਂ ਦਾ ਬਰਾਮਦ ਕਰਵਾਇਆ, ਉਹ ਲੈ ਕੇ ਗਏ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਉਹਨਾਂ ਦਾ ਮੋਟਰਸਾਈਕਲ ਉੱਥੇ ਰਿਹਾ, ਉਹ ਫੋਟੋ ਖਿੱਚ ਕੇ ਲੈ ਗਏ, ਅਸੀਂ ਸਵੇਰ ਲੈ ਜਾਂਗੇ, ਪਰ ਉਹ ਮੋਟਰਸਾਈਕਲ ਨਹੀਂ ਲੈ ਕੇ ਗਏ। ਉਹ ਬੰਦੇ ਘੰਟੇ ਬਾਅਦ ਆਏ, ਸਾਰੇ ਜਾਣੇ ਮੋਟਰਸਾਈਕਲ ਉੱਥੋਂ ਲੈ ਗਏ। ਠੀਕ ਹੈ, ਦੂਜੇ ਦਿਨ ਇਕਬਾਲ ਸਿੰਘ ਨੇ ਕਿਹਾ ਤੁਸੀਂ ਥਾਣੇ ਆਓ, ਥਾਣੇ ਆ ਕੇ ਰਪਟ ਲਿਖਾਓ। ਅਸੀਂ ਥਾਣੇ ਜਾ ਕੇ ਰਪਟ ਲਿਖਾਏ, ਦੀ ਕੋਈ ਕਾਰਵਾਈ ਨਹੀਂ ਕੀਤੀ ਜੀ ਉਹਨਾਂ ਨੇ। ਠੀਕ ਹੈ, ਅਸੀਂ ਐਸਐਸਪੀ ਦੇ ਵੀ ਪੇਸ਼ ਹੋਏ, ਅਸੀਂ ਡੀਐਸਪੀ ਦੇ ਵੀ ਪੇਸ਼ ਹੋਏ, ਅਸੀਂ ਮੇਲਾਂ ਵੀ ਪਾਈਆਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਕੋਈ ਇਹਨਾਂ ਨੇ ਡਾਟਾ ਨਹੀਂ ਕਢਵਾਇਆ ਉਹਦਾ ਫੋਨ ਦਾ ਵੀ ਕਿਹਨੂੰ ਫੋਨ ਕੀਤਾ ਸੀ, ਕਿਹੜੇ ਬੰਦੇ ਸੀਗੇ ਸਾਨੂੰ ਮਾਰਨ ਵਾਸਤੇ। ਅਸੀਂ ਇਹ ਇਨਸਾਫ ਚਾਹੁੰਦੇ ਸੀਗੇ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਸਾਨੂੰ ਮਾਰਨ ਵਾਸਤੇ ਆਇਆ ਕੌਣ ਸੀਗਾ। ਉਹਨਾਂ ਕੋਲੇ ਜੀ ਮੂੰਹ ਬੰਨੇ ਹੋਏ ਸੀਗੇ, ਕਿਰਚਾਂ ਸੀ, ਹੱਥੀਆਂ ਸੀ, ਹੋ ਸਕਦਾ ਉਹਨਾਂ ਕੋਲੇ ਪਿਸਟਲ ਵੀ ਹੋਣ ਜੀ। ਬਹੁਤ ਕੁਛ ਉਹਨਾਂ ਨੇ ਕੀਤਾ ਜੀ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਲਟਾ ਉਹਨਾਂ ਨੇ ਸਾਡੇ ਤੇ, ਸਾਰੇ ਪਰਿਵਾਰ ਤੇ ਪਰਚਾ ਕੀਤਾ ਝੂਠਾ, ਥਾਂ ਦਾ ਰੌਲਾ, ਕੋਈ ਥਾਂ ਦਾ ਰੌਲਾ ਨਹੀਂ ਜੀ। ਇਹ ਮੈਂਬਰੀ ਦੀ ਰੰਜਿਸ਼ ਕੱਢ ਰਹੇ ਆ ਸਾਰੇ ਬੰਦੇ। ਰਾਜਾ ਸਿੰਘ ਚੱਕੀ ਵਾਲਾ, ਉਹਦਾ ਮੁੰਡਾ ਗੁਰਮੀਤ ਸਿੰਘ, ਠੀਕ ਹੈ। ਇਹਨਾਂ ਨੇ ਮੈਂਬਰੀ ਤੋਂ ਜਿੱਦਣ ਵੋਟਾਂ ਪਈਆਂ, ਠੀਕ ਹੈ ਜੀ, ਸਾਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਸੀਗਾ, ਕੋਈ ਸਾਡੀ ਵੋਟ ਨਹੀਂ ਪਈ। ਉਹਨਾਂ ਨੇ ਅਗਲੇ ਦਿਨ ਹੀ ਸਾਡੇ ਨਾਲ ਲੜਾਈ ਪਾਈ ਸੀਗੀ, ਠੀਕ ਆ। ਉਹ ਲੋਕਾਂ ਦੇ ਘਰਾਂ 'ਚ ਜਾ ਕੇ ਕਹਿੰਦੇ ਸੀ ਤੁਸੀਂ ਇਹਦੇ ਵਿਰੁੱਧ ਫਾਰਮ ਭਰੋ, ਬਟ ਸਾਡਾ ਗਵਾਂਢ ਸਾਡੇ ਨਾਲ ਖੜਾ ਸੀ, ਸਭ ਨੇ ਉਹਨੂੰ ਮਨਾ ਕੀਤਾ, ਠੀਕ ਹੈ ਜੀ। ਤੇ ਪਰ ਉਹ ਹੁਣ ਬੰਦਾ ਕਹਿੰਦਾ ਮੈਂ ਤਾਂ ਇਹਨਾਂ ਦੀਆਂ ਲੀਕਾਂ ਕਢਵਾਉਣੀਆਂ, ਠੀਕ ਆ। ਇਕਬਾਲ ਸਿੰਘ ਅੱਜ ਸਾਨੂੰ ਗ੍ਰਿਫਤਾਰ ਕਰਨ ਆਇਆ ਘਰੇ, ਠੀਕ ਆ, ਆ ਕੇ ਉਹਨਾਂ ਨੇ ਪਰਚਾ ਕੀਤਾ, ਮੈਂ ਤੁਹਾਨੂੰ ਲੈਣ ਆਇਆ, ਠੀਕ ਆ। ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਪਤਾ ਨਹੀਂ ਉਹਨਾਂ ਨੇ ਉਹਨਾਂ ਤੋਂ ਪੈਸੇ ਖਾਦੇ, ਕੀ ਕੀਤਾ, ਕੁਛ ਵੀ ਸਾਨੂੰ ਨਹੀਂ ਪਤਾ। ਇਕਬਾਲ ਸਿੰਘ ਵੀ ਉਹਨਾਂ ਦਾ ਬਣਿਆ ਹੋਇਆ। ਇਹ ਰਾਜਾ ਸਿੰਘ, ਸਭ ਕੁਝ ਰਾਜਾ ਸਿੰਘ ਚੱਕੀ ਵਾਲਾ ਉਹ ਕਰਵਾ ਰਿਹਾ ਜੀ, ਛਿੰਦਾ ਸਿੰਘ ਆ। ਮਤੇ ਦੀ ਕਾਪੀ ਵੀ ਐਫ ਆਰ ਆਈ ਨਾਲ ਦੇ ਕੇ ਆਏ ਆ ਜੀ ਉੱਥੇ ਉਹਨਾਂ ਨੂੰ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਵੀ ਨਸ਼ਿਆਂ ਨੂੰ ਰੋਕੋ, ਇੱਕ ਪਾਸੇ ਸਾਡੀ ਸੁਣਵਾਈ, ਸਾਡੀ ਜਾਨ ਨੂੰ ਖਤਰਾ ਹੋਇਆ ਪਿਆ ਜੀ। ਦੱਸੋ, ਅੱਜ ਮੌਜੂਦਾ ਮੈਂਬਰ ਨਹੀਂ ਸੇਫ, ਆਮ ਬੰਦਾ ਕਿੱਥੇ ਸੇਫ ਆ ਜੀ ਦੱਸੋ? ਉਹਦੀ ਨਹੀਂ ਸੁਣਵਾਈ ਹੁੰਦੀ, ਆਮ ਬੰਦੇ ਦੀ ਕਿੱਥੇ ਹੋਊਗੀ? ਸਰਪੰਚ ਸਾਹਿਬ ਸਾਡੇ ਨਾਲ ਨਹੀਂ ਗਿਆ ਜੀ ਉਦਣ।
ਜੀ।
ਠੀਕ ਹੈ, ਸਾਡੇ ਨਾਲ ਇੱਕ ਮੈਂਬਰ ਗਿਆ ਸੀਗਾ ਜੀ, ਠੀਕ ਹੈ, ਇੱਕ ਮੈਂਬਰ ਦੇ ਘਰੇ ਡੈਥ ਹੋ ਗਈ ਸੀ। ਉਹ ਇੱਥੇ ਆਊਗਾ, ਉਹ ਤੁਹਾਨੂੰ ਗਵਾਹੀ ਵੀ ਭਰੂਗਾ, ਠੀਕ ਹੈ, ਜੋ ਉਹਨਾਂ ਨੇ ਸਾਰਾ ਕੁਝ ਮੌਕੇ ਤੇ ਦੇਖਿਆ। ਕੋਈ ਵੀ ਪਿੰਡ ਕਹਿ ਦੇ ਵੀ ਸਾਡੇ 'ਚ ਗਲਤੀ ਹੈਗੀ ਆ।
ਨਹੀਂ, ਤੁਸੀਂ ਜਿਹਨਾਂ ਦੇ ਐਲੀਗੇਸ਼ਨ ਲਾਉਂਦੇ ਪਏ ਹੋ, ਉਹਨਾਂ ਤੋਂ ਕੋਈ ਪਹਿਲਾਂ ਪਰਚਾ ਵੀ ਹੈਗਾ ਕੋਈ ਅ, ਨਸ਼ੇ ਦਾ?
ਨਹੀਂ ਜੀ।
ਹਾਂਜੀ।
ਮੈਨੂੰ ਨਹੀਂ ਪਤਾ ਹੈਗਾ ਕਿ ਨਹੀਂ ਹੈਗਾ ਜੀ, ਪਰ ਸਾਨੂੰ ਇਨਸਾਫ ਹੀ ਨਹੀਂ ਮਿਲਿਆ ਜੀ। ਮਾਨਸ ਆਮ ਮੈਂਬਰ ਸਾਹਿਬ ਮੌਕੇ ਤੇ ਮੌਜੂਦ ਸੀਗੇ ਜੀ ਸਾਡੇ ਨਾਲ। ਆ ਦੱਸੋ ਜੀ।
ਨਹੀਂ, ਇਹ ਮੁੰਡੇ ਨੇ ਗਾਲਾਂ ਤਾਂ ਕੱਢੀਆਂ ਇਹਨਾਂ ਨੂੰ।
ਨਾਮ ਕੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਮੈਂਬਰ ਹੈ ਜੀ।
ਜੀ ਜੀ, ਕੀ ਦੱਸਣਾ ਚਾਹੁੰਦੇ, ਦੱਸੋ।
ਦੱਸੋ ਜੀ, ਉਹਦੇ ਅਸੀਂ ਮੌਕੇ ਤੇ ਸੀਗੇ, ਇਹ ਇਹ ਮੁੰਡੇ ਨੇ ਗਾਲਾਂ ਜ਼ਰੂਰ ਕੱਢੀਆਂ ਇਹਨਾਂ ਨੂੰ ਜੀ। ਲੜਿਆ ਵੀ ਇਹਨਾਂ ਨਾਲ। ਅਸੀਂ ਪੁਲਿਸ ਵੀ ਮੌਕੇ ਤੇ ਸੱਦੀ ਸੀਗੀ, ਉਹਨਾਂ ਨੇ ਉਹਦੇ ਲੈ ਕੇ ਨਹੀਂ ਗਏ। ਉਸ ਤੋਂ ਬਾਅਦ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ। ਇਹਨਾਂ ਦਾ ਆਪਦਾ ਗੁਆਂਢ ਮੱਥੇ ਦਾ ਮਸਲਾ ਹੈ।
ਤੁਹਾਡੀ ਪੰਚਾਇਤ ਦੇ ਕਹਿਣ ਤੇ ਵੀ ਕਾਰਵਾਈ ਨਹੀਂ ਕਰੀ ਪੁਲਿਸ ਨੇ?
ਨਹੀਂ ਕਰੀ, ਕਿਸੇ ਦੀ ਨਹੀਂ ਕਰੀ ਜੀ।
ਨਹੀਂ, ਗੁਆਂਢ ਮੱਥੇ ਦਾ ਮਸਲਾ ਹੈ ਕਿ ਨਸ਼ੇ ਦਾ ਮਸਲਾ ਹੈ?
ਨਸ਼ੇ ਦਾ ਵੀ ਆਊਗਾ, ਗੁਆਂਢ ਮੱਥਾ ਵੀ ਇਹਨੇ।
ਹੋਊਗਾ ਨਹੀਂ, ਗੱਲ ਇੱਕ ਕਲੀਅਰ ਕਰੋ। ਉਹ ਦੋਸ਼ ਲਾਉਂਦੇ ਪਏ ਨਸ਼ੇ ਦਾ।
ਨਹੀਂ, ਦੋਸ਼ ਲਾਉਂਦੇ ਆ, ਪੀਂਦੇ ਸੀ ਉਹ ਤੇ ਦਾਰੂ ਪੀਂਦੇ ਸੀ ਉਹ ਮੌਕੇ ਤੇ। ਦਾਰੂ ਬੋਤਲਾਂ ਸੀ ਉਹਨਾਂ ਕੋਲੇ, ਪਈਆਂ ਸੀ ਬੋਤਲਾਂ ਉਹਨਾਂ ਕੋਲੇ।
ਬੋਤਲਾਂ ਪਈਆਂ ਸੀ।
ਦਾਰੂ ਪੀਂਦੇ ਸੀ ਜਾਂ ਕੋਈ ਹੋਰ ਨਸ਼ਾ ਕਰਦੇ?
ਨਹੀਂ, ਅਸੀਂ ਉਹਦੇ ਮੌਕੇ ਤੇ ਦਾਰੂ ਵੇਖੀ ਹੈ, ਹੋਰ ਨਹੀਂ ਕੁਛ ਵੇਖਿਆ ਸੀ। ਹਾਂ, ਅਸੀਂ ਉਹਦੇ ਦਾਰੂ ਹੀ ਪੀਤੀ ਉਹਨਾਂ ਨੇ।
ਦੇਖੋ ਜੀ, ਉਦੋਂ ਅਸੀਂ ਮੌਜੂਦ ਸੀ ਮੌਕੇ ਤੇ, ਜਿਸ ਕਾਰਨ ਨੇ ਮੈਂਬਰ ਨੇ ਸਾਨੂੰ ਫੋਨ ਕਰਕੇ ਸੱਦਿਆ ਵੀ ਐਂ ਕਰਕੇ ਅਣਪਛਾਤੇ ਬੰਦੇ ਲੈ ਕੇ ਆਉਂਦਾ, ਮੇਰੀ ਜਾਨ ਨੂੰ ਖਤਰਾ। ਅਸੀਂ ਆਂਢ ਗੁਆਂਢ ਅੱਠ ਦਸ ਮੁੰਡੇ ਜੀ ਗਏ ਅਸੀਂ ਮੌਕੇ ਤੇ, ਉਹ ਮੁੜ ਕੇ ਮੁੜ ਕੇ ਉਹ ਪੁਲਿਸ ਭੱਜ ਗਏ ਜੀ। ਤੇ ਉਹਨਾਂ ਦੇ ਕਾਫੀ ਸੀ ਮੂੰਹ ਬੱਧੇ ਹੋਏ ਸੀ ਉਹਨਾਂ ਦੇ, ਕਿਰਚਾਂ ਜੀ ਅਸੀਂ ਆਪ ਵੇਖਿਆ ਜੀ ਹੱਥੀਂ ਮੋਟਰਸਾਈਕਲਾਂ ਤੇ ਫਿਰਦੇ ਤੇ ਬੇਖੌਫ ਹੋਏ ਫਿਰਦੇ ਸੀ, ਕੋਈ ਡਰ ਭੈ ਨਹੀਂ ਸੀ ਉਹਨਾਂ ਨੂੰ।
ਮੇਨ ਮਸਲਾ ਇਹ ਹੈ, ਨਸ਼ੇ ਦੀ ਗੱਲ ਚੱਕੀ ਜਾਂਦੀ ਹੈ।
ਸੀ ਉੱਥੇ ਗਾਲਾਂ ਕੱਢਦੇ।
ਨਸ਼ਾ ਕਰਦੇ ਸੀ? ਨਸ਼ਾ ਉੱਤੇ ਕਿਸ ਚੀਜ਼ ਦਾ ਨਸ਼ਾ ਕਰਦੇ ਜੀ?
ਨਸ਼ਾ ਕਰਦੇ ਹੀ ਅੱਡਾ ਹੋਈ ਹੁਣ ਆਇਆ ਆਪਾਂ ਕਿਹੜਾ ਜੀ ਅੰਦਰ ਜਾ ਕੇ ਦੇਖਿਆ ਨਹੀਂ ਕਿ ਬਹੁਤ ਮਾੜੀ ਗੱਲ ਹੈ ਜੀ, ਇਸੇ ਗੱਲ ਸੁਣਨੀ ਚਾਹੀਦੀ ਸੀ ਸਾਨੂੰ। ਸਾਨੂੰ ਇਹ ਸੀਆਰਡੀ ਉਹਨਾਂ ਦੀ ਰਿਪੋਰਟ ਕਢਾਈ ਜਾਂਦੀ ਡਿਟੇਲ ਜੀ, ਜਿਹੜਾ ਉਹਨਾਂ ਫੋਨ ਨੰਬਰ ਆ, ਜਿਹੜਾ ਕਿ ਮੋਟਰਸਾਈਕਲ ਛੱਡ ਕੇ ਭੱਜੇ ਆ, ਵੀ ਉਹਦੀ ਸਾਨੂੰ ਕੋਈ ਡਿਟੇਲ ਕੱਢੀ ਅਹ, ਕਢਾਈ ਜਾਂਦੀ ਵੀ ਸਾਨੂੰ ਪਤਾ ਲੱਗਦਾ ਵੀ ਬੰਦੇ ਜਨਤਕ ਹੁੰਦੇ, ਵੀ ਸਾਡੇ ਬੱਚੇ ਹੋਰ ਵੀ ਜਿਹੜੇ ਇਸ ਪਾਸੇ ਨਸ਼ੇ ਦਲਦਲ ਚੋਂ ਆ, ਵੀ ਅਸੀਂ ਉਹਨਾਂ ਨੂੰ ਬਚਾ ਸਕੀਏ।
ਅੱਗੇ ਵੀ ਨਸ਼ੇ ਕਰਦੇ ਇੱਥੇ ਜੀ ਪਹਿਲਾਂ ਵੀ?
ਇਹ ਨਸ਼ਾ ਪਿੰਡ 'ਚ ਚੱਲੀ ਜਾਂਦਾ ਜੀ, ਸਰਕਾਰ ਕਹਿ ਰਹੀ ਹੈ ਵੀ ਨਸ਼ੇ 'ਚ ਠੱਲ ਪਾ ਰਹੀ ਆ, ਪਰ ਸਾਡੇ ਪਿੰਡ ਨਸ਼ੇ ਦਾ ਕੋਈ ਕੰਟਰੋਲ ਨਹੀਂ ਜੀ ਚੱਲ ਰਿਹਾ ਜੀ। ਇੱਕ ਪਿੱਛੇ ਜੀ ਹੁਣ ਮੁੰਡੇ ਦੀ ਡੈਥ ਹੋਈ ਹੈ ਜੀ, ਤੇ ਉਹ ਵੀ ਇਸ ਦੀ ਕਾਰਨ ਹੀ ਭੇਟ ਚੱਲ। ਬਸ ਹੁਣ ਇਹਦੇ 'ਚ ਕੀ ਹੱਲ ਹੈ ਜੀ?
ਇਨਸਾਫ ਲੈਣ ਲਈ ਪਾਣੀ ਦੀ ਟੈਂਕੀ ਤੇ
ਬਈ ਇਹੀ ਮੈਂ ਹੱਲ ਰਹਿ ਗਿਆ ਜੀ। ਮੈਂ ਤਾਂ ਮੰਨਦਾ ਨਹੀਂ ਕਿ ਊਂ ਜੇ ਸੱਚਾਈ ਨੂੰ ਜੇ ਆਪਾਂ ਅਗਰ ਚੱਲ ਗਏ ਜੀ ਵੀ ਕੋਈ ਇਨਸਾਫ ਮਿਲ ਜੂ, ਇਹ ਝੂਠੇ ਦੀ ਆ ਜੀ ਸ- ਅਹ ਸੁਣਵਾਈਆਂ ਜੀ, ਸੱਚੇ ਦੀ ਕੋਈ ਸੁਣਵਾਈ ਨਹੀਂ ਇੱਥੇ।
ਕਿ ਤੁਹਾਡੇ ਮੌਜੂਦਾ ਪੰਚਾਇਤ ਮੈਂਬਰ ਦੇ ਨਾਲ ਇਸ ਤਰ੍ਹਾਂ ਹੋ ਰਿਹਾ ਤੇ ਆਮ ਬੰਦਾ ਫਿਰ ਕਿੱ- ਇਹ ਤਾਂ ਚੜੇਗਾ ਮਤਲਬ ਟੈਂਕੀ ਤੇ, ਫਿਰ ਆਮ ਬੰਦਾ ਕਿੱਥੇ ਚੜੂਗਾ?
ਆਮ- ਬਸ ਜੀ ਆਮ ਬੰਦਾ ਤਾਂ ਫਿਰ ਮੁਸ਼ਕਲ ਹੀ ਹੋਇਆ ਪਿਆ ਜੀ ਇਸ ਹਿਸਾਬ ਨਾਲ ਜੀ, ਹਨਾ ਜੀ, ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਜੀ। ਲੁੱਟਾਂ ਖੋਹ ਦੇ ਵਾਰਦਾਤਾਂ ਵੀ ਇੰਨੀਆਂ ਵਧੀਆਂ ਪਈਆਂ ਜੀ, ਬੁਰਾ ਹਾਲ ਹੈ ਜੀ। ਇਹ ਮਤਾ ਵੀ ਪਾਇਆ ਹੋਈ ਨਸ਼ਿਆਂ ਵਿਰੁੱਧ ਜੀ, ਕੋਈ ਸੁਣਵਾਈ ਨਹੀਂ ਹੋਈ ਜੀ, ਪੰਚਾਇਤ ਦਾ ਪਾਇਆ ਹੋਇਆ।
ਸਰਪੰਚ ਇਹਨਾਂ ਦੇ ਨਾਲ ਆ, ਪਰਿਵਾਰ ਦੇ ਨਾਲ?
ਸਾਰੇ ਨਾਲ ਆ ਜੀ, ਪੰਚਾਇਤ ਮੈਂਬਰ ਖੁਦ ਰਾਤ ਨੂੰ ਸੀਗੇ ਜੀ ਸਾਰੇ, ਜਦੋਂ ਮੌਕਾ ਵੇਖਿਆ ਸਾਰਿਆਂ ਨੇ, ਸਰਪੰਚ ਵੀ।
ਬਾਈ ਜੀ, ਕਿਵੇਂ ਦੇਖਦੇ ਹੋ, ਵਾਕਈ ਨਸ਼ੇ ਦਾ ਤੇ ਕੰਮ?
ਹਾਂ ਜੀ, ਨਸ਼ੇ ਦਾ ਬਹੁਤ ਚੱਲਦਾ ਜੀ।
ਹਾਂਜੀ।
ਬਹੁਤ ਚੱਲਦਾ ਜੀ। ਇੱਥੇ ਚਾਰ ਚਾਰ ਪੰਜ ਪੰਜ ਮੁੰਡੇ ਮੋਟਰਸਾਈਕਲਾਂ ਤੇ ਸਾਰੀ ਦਿਹਾੜੀ ਤੁਰੇ ਫਿਰਦੇ ਆ ਜੀ ਬਹਿ ਕੇ। ਮਾੜੇ ਬੰਦਾ ਜਾਂ ਨਿਕਲਣ ਦਾ ਕੋਈ ਉਹ ਨਹੀਂ ਰਹਿ ਗਿਆ ਜੀ ਬਾਹਰ।
ਉਹ ਲੁੱਟ ਖੋਹ ਕਰਕੇ ਲੈ ਜਾਂਦੇ ਆ।
ਤੁਸੀਂ ਪਿੰਡ ਦੇ ਮੌਜੂਦਾ ਸਰਪੰਚ ਹੈ, ਕੀ ਇਸ ਨਾਲ ਸਹਿਮਤ ਹੋ ਕਿ ਇੱਕ ਅ, ਨਸ਼ਿਆਂ ਵਿਰੁੱਧ ਜਿੱਥੇ ਅ, ਲੜਾਈ ਲੜਦਾ ਬੰਦਾ ਇੱਕ ਪੰ- ਤੁਹਾਡਾ ਮੈਂਬਰ, ਉਹਨੂੰ ਇਨਸਾਫ ਲੈਣ ਦੇ ਲਈ ਇੱਕ ਚ- ਉੱਤੇ ਚੜ੍ਹਨਾ ਪੈਂਦਾ ਟੈਂਕੀ ਤੇ, ਤੇ ਕੀ ਇਹ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਮੁਹਿੰਮ ਠੀਕ ਹੈ? ਇਹ ਸਰਕਾਰ ਰੋਕ ਰਹੀ ਹੈ ਨਸ਼ਾ ਪਿੰਡ ਦੇ ਵਿੱਚ ਤੁਹਾਡੇ?
ਦੇਖੋ ਜੀ, ਜਿਹੜਾ ਮੇਰਾ ਮੈਂਬਰ ਹੁਣ ਟੈਂਕੀ ਤੇ ਇਸ ਟਾਈਮ ਤੇ ਚੜਿਆ ਹੋਇਆ ਦੇਖੋ ਜਿਹੜੇ ਮ- ਮੇਰੀ ਕੋਸ਼ਿਸ਼ ਮੇਰੀ ਪੂਰੀ ਵੀ ਮੈਂ ਪਿੰਡ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਸਕਾਂ ਠੀਕ ਹੈ, ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਹੋਈ ਹੈ ਨਸ਼ਾ ਯੁੱਧ ਨਸ਼ਾ ਵਿਰੁੱਧ ਪਰ ਮੈਨੂੰ ਲੱਗਦਾ ਨਹੀਂ ਵੀ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋ ਜਾਊ ਕਿਉਂਕਿ ਜਿਹੜੇ ਹਿਸਾਬ ਨਾਲ ਸਾਡੇ ਵੀ ਜੰਗ ਲੱਗੀ ਹੋਈ ਹੈ ਤੇ ਜੇਕਰ ਆਪਾਂ ਕਿਸੇ ਮਗਰ ਜ਼ਿਆਦਾ ਹੁਣ ਦੇਖੋ ਕਦਮ ਚੱਕਦੇ ਆ ਤੇ ਤੁਹਾਨੂੰ ਪਤਾ ਹੀ ਹੁਣ ਦੇਖੋ ਵੀ ਇਹਨਾਂ ਸਾਡੇ ਮੈਂਬਰ ਨੂੰ ਟੈਂਕੀ ਤੇ ਚੜਨਾ ਪੈ ਗਿਆ।
ਜੀ, ਜੀ। ਜੀ, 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 ਜੀ,
ਕਿਹੜੀ ਪਾਰਟੀ ਦੇ ਸਰਪੰਚ ਤੁਸੀਂ?
ਤੇ ਮੈਂ ਕਾਂਗਰਸ ਪਾਰਟੀ ਦਾ ਜੀ।
ਅੱਛਾ
ਸਰ, ਮੈਂ ਇਹ ਤੋਂ ਪਹਿਲਾਂ ਐਸ ਐਸ ਸਾਹਿਬ ਨਾਲ ਗੱਲ ਕੀਤੀ ਸੀ, ਉਹ ਮੁੱਲਾ ਹੋ ਗਏ ਪੰਦ- ਮਹੀ- ਅਹ ਮਹੀਨਾ ਕੀ ਹੋ ਗਿਆ।
ਇਹਨਾਂ ਨੂੰ ਕਿਹਾ ਜੀ ਉਦੋਂ ਐਸਐਸਪੀ ਦੇ ਪੇਸ਼ ਹੋਏ ਆ, ਜਿੱਦਾਂ ਡੀਐਸਪੀ ਦੇ ਪੇਸ਼ ਹੋਏ ਆ, ਇਹਨਾਂ ਨੂੰ ਪਹਿਲਾਂ ਕਿਹਾ ਜੀ ਨਾਲ ਚੱਲੋ, ਇਹ ਸਾਡੇ ਨਾਲ ਨਹੀਂ ਤੁਰੇ ਜੀ, ਕਹਿੰਦੇ ਮੈਂ ਪਿੰਡ 'ਚ ਵੈਰ ਨਹੀਂ ਪਾਉਣੀ।
ਪੱਚੀ ਉਦੋਂ
ਸਰਪੰਚ ਸਾਹਿਬ ਕਹਿੰਦੇ ਸੀ?
ਹਾਂਜੀ।
ਮਤਲਬ ਮਤਲਬ ਕਹਿਣ ਦਾ
ਕੌਣ ਸਰਪੰਚ ਸਾਹਿਬ? ਇਹ ਗੱਲ
ਨਹੀਂ ਨਹੀਂ,
ਭਾਵ ਕਿ
ਮੈਂ ਸਾਰੇ ਪਿੰਡ ਨਾਲ ਵੈਰ ਨਹੀਂ ਪਾ ਸਕਦਾ।
ਦੇਖੋ ਦੇਖੋ ਐ ਨਹੀਂ ਜੀ, ਐ ਨਹੀਂ, ਦੇਖੋ ਦੇਖੋ ਮੇਰੀ ਗੱਲ ਸੁਣੋ, ਜੇਕਰ ਜੇਕਰ ਇਹਨਾਂ ਦੀ ਲੜਾਈ ਹੋਈ ਸੀ, ਠੀਕ ਹੈ, ਚਲੋ ਰਾਤ ਨੂੰ ਇਹਨਾਂ ਦੀ ਲੜਾਈ ਹੋਈ ਆ, ਮੈਂ ਇਹ ਗੱਲ ਕਿਹਾ ਸੀ ਵੀ ਆਹਮਣੋ ਸਾਹਮਣੇ ਬੈਠ ਕੇ ਭਾਈ ਤੁਹਾਡਾ ਫੈਸਲਾ ਕਰ ਦਾਂਗੇ, ਜਿਹੜੀ ਕੋਈ ਗਲਤੀ ਫਲਤੀ ਉਹਨੂੰ ਤਾਂ ਮਾਫੀ ਮੰਗਾ ਦਾਂਗੇ, ਠੀਕ ਹੈ।
ਨਹੀਂ, ਇਹ ਤਾਂ ਮਤਲਬ ਜਿਹੜਾ ਸਰਪੰਚ ਹੈ।
ਹੁਣ ਜੇਕਰ ਇਹ ਨਹੀਂ ਫੈਸਲਾ ਹੁੰਦਾ ਸੀ ਤੇ ਉਹ ਕੁਛ ਦਿਨ ਵਿੱਚ ਪੈ ਗਏ ਤੇ ਉਹਨਾਂ ਨੇ ਆਪਦੀ ਜ਼ਮਾਨਤ ਕਰਾ ਲਈ। ਮੈਂ ਵੀ ਮੈਂ ਵੀ ਉਹਨਾਂ ਨੂੰ ਗਲਤ ਮੈਂ ਵੀ ਉਹਨਾਂ ਨੂੰ ਗਲਤ ਮੈਂ ਵੀ ਉਹਨਾਂ
ਮੈਂ ਮਾਫੀ ਚਾਹੁੰਦੀ ਹਾਂ, ਇੱਕ ਮਿੰਟ ਬੋਲਣਾ ਚਾਹੁੰਦੀ ਹਾਂ।
ਇੱਕ ਮਿੰਟ, ਇੱਕ ਮਿੰਟ,
ਨੂੰ ਗਲਤ ਕਹਿਣਾ, ਮੈਂ ਵੀ ਉਹਨਾਂ ਨੂੰ ਗਲਤ ਕਹਿਣਾ ਵੀ ਉਹਨਾਂ ਨੇ ਜ਼ਮਾਨਤ ਨਹੀਂ ਕਰਾਉਣੀ ਸੀ, ਉਹਨਾਂ ਨੇ ਮੇਰੇ ਸਪੈਸ਼ਲ ਸਰਪੰਚ ਨੂੰ ਕਹਿਣਾ ਸੀ ਵੀ ਸਰਪੰਚ ਸਾਹਿਬ ਸਾਡਾ ਫੈਸਲਾ ਕਰੋ, ਤੇ ਮੈਂ ਉਹਨਾਂ ਦਾ ਬੈਠ ਕੇ ਆਹਮਣੋ ਸਾਹਮਣੇ ਫੈਸਲਾ ਕਰ ਸਕਦਾ।
ਤੁਹਾਨੂੰ ਦੇਵਾਂਗੇ ਮੈਕ, ਤੁਹਾਨੂੰ ਦੇਵਾਂਗੇ।
ਸਰਪੰਚ ਸਾਹਿਬ, ਲੜਾਈ ਨਸ਼ੇ ਦੀ ਹੈ ਕਿ ਵੈਸੇ ਹੀ ਹੈ?
ਇਹ ਨਾ ਲੜਾਈ ਦੇਖੋ ਜੀ ਨਸ਼ੇ ਦੀ, ਮੈਂ ਕਹਿੰਦਾ ਵੀ ਲੜਾਈ ਨਸ਼ੇ ਦੀ ਵੀ ਹੈਗੀ ਆ, ਕਿਉਂਕਿ
ਨਹੀਂ ਨਹੀਂ, ਇੱਕ ਇੱਕ ਸਵਾਲ ਕਰੋ,
ਇੱਕ ਇੱਕ ਦੱਸੋ,
ਹਾਂ
ਇੱਕ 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 ਗੱਲ ਕਰੋ।
ਉਹ ਨਸ਼ੇ ਦੇ ਐਲੀਗੇਸ਼ਨ ਲਾਉਂਦੇ ਪਏ, ਵਾਕਈ ਉਹ ਨਸ਼ਾ ਕਰਦੇ ਉੱਥੇ?
ਨਹੀਂ, ਨਸ਼ਾ ਤਾਂ ਉਹ ਦੇਖੋ ਜੀ ਕਰਦੇ ਹੋ ਜਿਹੜਾ ਹੁਣ ਅਹ, ਮਤਲਬ ਪਿੰਡ ਦੇ ਵਿੱਚ ਹੈਗਾ ਸਾਡੇ ਚਿੱਟਾ, ਕੋਈ ਐਸੀ ਗੱਲ ਨਹੀਂ ਗੀ। ਮੈਂ ਨਹੀਂ ਕਹਿੰਦਾ ਵੀ ਸਾਡੇ ਪਿੰਡ 'ਚ ਨਸ਼ਾ ਹੈ ਨਹੀਂਗਾ, ਸਾਡੇ ਪਿੰਡ 'ਚ ਨਸ਼ਾ ਹੈਗਾ। ਮੈਂ ਵੀ ਇਸ ਅਹ, ਗੱਲ ਤੇ ਕਹਿਣਾ ਚਾਹੁੰਦਾ ਵੀ ਨਸ਼ਾ ਸਾਡੇ ਪਿੰਡ 'ਚੋਂ ਰੁਕਣਾ ਚਾਹੀਦਾ।
ਪ੍ਰਸ਼ਾਸਨ ਕਹਿੰਦਾ ਸਾਨੂੰ ਦੱਸੋ, ਅਸੀਂ ਫੜ ਜਾ ਕੇ ਫੜ ਲਾਂਗੇ।
ਮਾਨ ਸਾਹਿਬ ਤਾਂ ਕਹਿੰਦੇ ਨਸ਼ਾ ਖਤਮ ਹੋ ਗਿਆ, ਤੁਸੀਂ ਕਹਿੰਦੇ ਹੈਗਾ ਨਸ਼ਾ।
ਹਾਂ।
ਅਹ, ਦੇਖੋ ਜੀ, ਮੈਂ ਤਾਂ ਕਹਿੰਦਾ ਮੈਨੂੰ ਤਾਂ ਲੱਗਦਾ ਨਹੀਂ ਪਿੰਡਾਂ ਵਿੱਚ ਰੁਕ ਗਏ ਜੀ, ਸਾਡੇ ਤਾਂ ਆਪ ਇਹੋ ਜਿਹਾ ਨਸ਼ਾ ਬਹੁਤ ਹੈ ਜੀ। ਮੈਂ ਕ- ਦੂਜਾ ਮੈਡਮ ਆਏ ਸੀ ਆਪਣੇ ਐਨਜੀਓ ਵਾਲੇ ਜਿਹੜੇ ਨਸ਼ਿਆਂ ਦੇ ਖਿਲਾਫ ਪਿੰਡਾਂ ਦੇ ਵਿੱਚ ਆਪਣੇ ਸੈਮੀਨਾਰ ਕਰਦੇ ਆ, ਉਹ ਕਹਿੰਦੇ ਜੀ ਤੁਹਾਡੇ ਪਿੰਡ ਦੇ ਵਿੱਚ ਸਲੈਸ ਸਾਨੂੰ ਸਾ- ਸਾਰੇ ਪਿੰਡ ਤੋਂ ਵੱਧ ਮਿਲੀ। ਹੁਣ ਦੱਸ ਮੈਂ ਉਹਦੇ ਵਿੱਚ ਕੀ ਕਰਾਂ? ਨ- ਮੇਰੀ ਮੇਰੀ ਕੋਸ਼ਿਸ਼ ਹੈ ਜੀ, ਮੇਰਾ ਪ੍ਰਸ਼ਾਸਨ, ਡੀਸੀ ਸਾਹਿਬ ਤੇ ਮਤਲਬ ਤਕਰੀਬਨ ਮੇਰਾ ਮਤਲਬ ਸਾਥ ਦੇਣ ਤੇ ਮੈਂ ਨਸ਼ੇ ਨੂੰ ਆਪਦੇ ਪਿੰਡ ਤੋਂ ਖਤਮ ਕਰ ਸਕਾਂ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਜੀ, ਜਿਸ ਦਿਨ ਉਹ ਸੱਤ ਇਕਵੰਜਾ ਕਰਵਾਉਣ ਗਏ ਆਪਦੀ, ਠੀਕ ਹੈ, ਇਹਨਾਂ ਨੇ ਸਾਨੂੰ ਰੋਕਿਆ ਵੀ ਅਸੀਂ ਤੁਹਾਡਾ ਬਹਿ ਕੇ ਫੈਸਲਾ ਕਰਦੇ ਹਾਂ। ਸਾਰੇ ਬੰਦੇ ਕੋਲੇ ਬੈਠੇ ਸੀਗੇ, ਠੀਕ ਹੈ ਜੀ। ਅਸੀਂ ਇਹਨਾਂ ਦੀ ਗੱਲ ਮੰਨੀ, ਅਸੀਂ ਆਖਿਆ ਜੀ ਠੀਕ ਹੈ, ਤੁਸੀਂ ਕਰੋ ਗੱਲ, ਅਸੀਂ ਡੀਐਸਪੀ ਐਸਪੀ ਦੇ ਨਹੀਂ ਜਾਂਦੇ, ਠੀਕ ਹੈ। ਇਹਨਾਂ ਨੇ ਜਦੋਂ ਜਾ ਕੇ ਉੱਥੇ ਮੀਟਿੰਗ ਕੀਤੀ ਤਾਂ ਉਦੋਂ ਨੂੰ ਫੋਨ ਆ ਗਿਆ ਵੀ ਉਹਨਾਂ ਨੇ ਤਾਂ ਇਹਨਾਂ ਤੋਂ ਪੁੱਛੇ ਬਗੈਰ ਸੱਤ ਇਕਵੰਜਾ ਕਰਵਾ ਲਈ।
ਠੀਕ ਹੈ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਤੋਂ ਪੁੱਛੇ ਬਗੈਰ ਸੱਤ ਇਕਵੰਜਾ ਕਰਵਾ ਲਈ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਜੀ ਸਾਡੇ ਨਾਲ ਤੁਰਨ ਦਾ।
ਹੂੰ। ਨਹੀਂ, ਤੁਸੀਂ ਐਲੀਗੇਸ਼ਨ ਲਾਉਂਦੇ ਪਏ ਹੋ ਵੀ ਨਸ਼ਾ ਇੱਥੇ ਚੱਲਦਾ ਹੈ, ਉਹ ਸੱਤ ਇਕਵੰਜਾ ਦੀ ਤੁਸੀਂ ਕਹਿੰਦੇ ਹੋ ਬਹੁਤ ਜ਼ਮਾਨਤ ਕਰ ਲਈ।
ਹਾਂਜੀ, ਉਹਨਾਂ ਨੇ ਜੀ ਕੇਸ ਹੀ ਏਐਸਆਈ ਨੇ ਗਲਤ ਬਣਾਇਆ ਗਾਲੀ ਗਲੋਚ ਦਾ, ਜੋ ਕਿ ਉਹਨਾਂ ਨੂੰ ਇਹ ਕੇਸ ਲਿਖਾ ਕੇ ਆਂਦਾ ਸੀ ਵੀ ਇਹਨਾਂ ਨੂੰ ਨਸ਼ਿਆਂ ਤੋਂ ਰੋਕ ਦਿੰਦੇ ਸੀ।
ਅੱਛਾ, ਨਸ਼ਾ ਵੇਚਦਾ। ਅੱਛਾ ਜੀ।
ਠੀਕ ਹੈ, ਪਰ ਉਹਨਾਂ ਨੇ ਕੇਸ ਉਲਟਾ ਘੁਮਾ ਕੇ, ਸਾਨੂੰ ਨਹੀਂ ਪਤਾ ਉਹਨਾਂ ਨੇ ਉਹਨਾਂ ਤੋਂ ਕੀ ਖਾਦਾ, ਕੀ ਲਿਆ, ਕੀ ਨਹੀਂ ਕੀਤਾ, ਪਰ ਉਹਨਾਂ ਨੇ ਕੇਸ ਹੀ ਉਲਟਾ ਘੁਮਾਤਾ।
ਹੂੰ।
ਜਿਸ ਦਿਨ ਇਲੈਕਸ਼ਨ ਜਿੱਤੇ ਆ ਨਾ, ਉਹਦੇ ਸਵੇਰ ਲੜਾਈ ਪਈ ਆ ਇਹਨਾਂ ਦੀ।
ਹਾਂਜੀ, ਆ ਮੌਕੇ ਤੇ ਸੀਗੇ ਜੀ।
ਇਹਨੇ ਆਪ ਤੇ ਬਰਾਦਰੀ ਦੇ ਇਹਨਾਂ ਦੇ ਬੰਦੇ ਆ, ਦੋਨੇ ਜਣੇ ਆਪਸ ਵਿੱਚ ਦੀ ਇਲੈਕਸ਼ਨ ਲੜ ਰਹੇ ਸੀ।
ਕਿਹੜੀ ਬਰਾਦਰੀ ਨਾਲ ਸੰਬੰਧ ਤੁਸੀਂ ਰੱਖਦੇ ਆ?
ਅਸੀਂ ਮਿਸਤਰੀ ਭਾਈਚਾਰਾ ਜੀ। ਹਾਂਜੀ, ਇਹ ਰਾਜਾ ਸਿੰਘ ਚੱਕੀ ਵਾਲਾ ਤੇ ਗੁਰਮੀਤ ਸਿੰਘ ਉਹਦਾ ਮੁੰਡਾ, ਜਿਹੜੇ ਨੇ ਕਿ ਇਹ ਮੇਰਾ ਦਿਓਰ ਆ ਜੀ, ਕੰਮ ਤੇ ਚੱਲਿਆ ਸੀ, ਰਾਹ 'ਚ ਇਹਨੂੰ ਗਾਲਾਂ ਕੱਢੀਆਂ ਤੇ ਰਾਹ 'ਚ ਬੋਲ ਇਹਨੂੰ ਬੋਲਿਆ ਵੀ ਅਸੀਂ ਇਹਨੂੰ ਵੱਢਣਾ। ਉਦੋਂ ਵੀ ਉਹਨਾਂ ਨੇ ਇਹੀ ਗੱਲ ਕੀਤੀ ਗੁਰਮੀਤ ਸਿੰਘ ਨੇ ਤੇ ਰਾਜਾ ਚੱਕੀ ਵਾਲਾ, ਉਹ ਹੀ ਹੁਣ ਅਮਨਦੀਪ ਸਿੰਘ ਨੂੰ ਭੜਕਾ ਰਹੇ ਆ ਜੀ।
ਉਹ ਕਹਿੰਦੇ ਮਾਫੀ ਨਹੀਂ ਮੰਗਣ ਦੇਣੀ ਅਸੀਂ, ਲਾ ਲੈਣ ਜਿੰਨਾ ਜ਼ੋਰ।
ਜਿੰਨਾ ਜ਼ੋਰ ਲੱਗਦਾ ਲਾ ਲੈਣ, ਅਸੀਂ ਇਹਦੇ ਤੋਂ ਇਹਨਾਂ ਦਾ ਕੇਸ ਕੋਈ ਗੱਲ ਨਹੀਂ, ਜ਼ਮਾਨਤਾਂ ਕਰਵਾ ਲਾਂਗੇ।
ਹੁਣ ਤੁਹਾਡੇ ਨਾਲ ਕੋਈ ਪੁਲਿਸ ਦੇ ਅਧਿਕਾਰੀ ਨੇ ਕਿ ਤੁਹਾਡੇ ਨਾਲ ਤਾਲਮੇਲ ਕੀਤਾ ਕਿਸੇ ਨਾਲ ਵੀ ਕਾਰਵਾਈ ਕਰ ਦਿੰਦੇ ਆ?
ਪੁਲਿਸ ਅਧਿਕਾਰੀ ਨੇ ਤਾਂ ਸਾਡੇ ਤੇ ਉਲਟਾ ਸਾਨੂੰ ਚੱਕਣ ਆ ਗਏ ਜੀ ਅੱਜ।
ਮੈਨੂੰ ਅੱਜ ਦੁਪਹਿਰੇ ਫੋਨ ਆਇਆ
ਹੂੰ।
ਇਕਬਾਲ ਸਿੰਘ ਐਸਆਈ ਅੱਜ ਆ ਸਾਡੇ ਘਰੇ ਆਇਆ ਜੀ ਚੱਕਣ, ਹਾਲਾਂਕਿ ਨਾ ਉਹਨਾਂ ਨੇ ਉਸ ਫੋਨ ਦੀ ਸੀਡੀਆਰ ਕਢਵਾਈ ਆ।
ਐਸਆਈ ਦਾ, ਕਹਿੰਦਾ ਤੂੰ ਵੀ ਆ ਨਾਲ।
ਅਸੀਂ ਇਹੀ ਕਿਹਾ ਸੀ ਸੀਡੀਆਰ ਕਢਵਾਓ, ਜਦੋਂ ਤੁਹਾਨੂੰ ਮੌਕੇ ਤੇ ਫੋਨ ਬਰਾਮਦ ਕੀਤਾ ਉਹ ਫੋਨ ਬਿੱਟਾ ਸਿੰਘ ਦਾ ਸੀਗਾ, ਜੋ ਕਿ ਉਹ ਚਿੱਟਾ ਵੀ ਲਾਉਂਦਾ ਬਿੱਟਾ ਸਿੰਘ। ਅਸਲ ਸੰਘਰਸ਼ ਮੈਂ ਤਾਂ ਉਹ ਤਾਂ ਥੱਲੇ ਉਤਰਦੇ ਨਹੀਂ, ਜੇ ਉਹਨਾਂ ਨੇ ਥੱਲੇ ਛਾਲ ਮਾਰਤੀ ਫੇਰ ਮੈਨੂੰ ਜਿੱਥੋਂ ਤੱਕ ਮਰਜ਼ੀ ਪਹੁੰਚਣਾ ਪਵੇ ਜੀ, ਮੈਂ ਉੱਥੋਂ ਤੱਕ ਹੀ ਜਾਊਂਗੀ। ਜੇ ਮੇਰਾ ਘਰ ਖਰਾਬ ਹੋ ਗਿਆ, ਮੇਰੇ ਪਰਿਵਾਰ ਚੋਂ ਕੁਝ ਵੀ ਕਿਸੇ ਨੂੰ ਕੁਝ ਹੋ ਗਿਆ।
ਇੱਕ ਨਸ਼ਾ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਲੱਗਿਆ ਹੋਇਆ, ਉਹਦੇ ਅਸੀਂ ਸਾਥ ਦੇ ਰਹੇ ਹਾਂ ਵੀ ਚਲੋ ਪੰਜਾਬ ਦੇ ਵਿੱਚੋਂ ਵੀ ਅਸੀਂ ਆਪਦੇ ਪਿੰਡ ਦੇ ਵਿੱਚੋਂ ਵੀ ਇਹ ਚੀਜ਼ ਨੂੰ ਅਸੀਂ ਸਮਾਪਤ ਕਰ ਸਕੀਏ।
ਹਾਂਜੀ ਹਾਂਜੀ। ਜੀ ਜੀ। ਜੀ ਜੀ ਜੀ।
ਠੀਕ ਹੈ ਜੀ।
ਜੀ ਜੀ।
ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਸੋਚ ਰਿਹਾ ਕਿ ਮੈਂ ਨਾ ਹੁਣ ਮੈਂਬਰ ਬਣ ਕੇ ਮੈਂ ਗਲਤੀ ਕਰ ਲਈ ਵੀ ਲੋਕਾਂ ਨੇ ਮੈਨੂੰ ਬਣਾਤਾ ਜੀ, ਪਰ ਮੈਂ ਗਲਤੀ ਕਰ ਲਈ ਕਿਉਂਕਿ ਕੁਝ ਕੁ ਬੰਦਿਆਂ ਨੂੰ ਇਹ ਹਜਮ ਨਹੀਂ ਹੋਇਆ ਵੀ ਇਹ ਬੰਦਾ ਮੈਂਬਰ ਕਿਉਂ ਬਣ ਗਿਆ।
ਇੱਕ ਮਿੰਟ ਜੀ, ਇੱਕ ਮਿੰਟ ਜੀ। ਜੀ ਜੀ। ਜੀ ਜੀ ਜੀ।
ਜਿਹਦੇ ਵਿੱਚ ਸਾਡੇ ਜਮਾਂ ਹੀ ਆ- ਨੇੜੇ ਹੀ ਆ ਘਰ ਜੀ ਉਹਨਾਂ ਦਾ, ਰਾਜਾ ਚੱਕੀ ਵਾਲਾ ਜੀ।
ਜੀ।
ਠੀਕ ਹੈ ਜੀ।
ਹੂੰ
ਜਸਵਿੰਦਰ ਸਿੰਘ ਸਨ ਮੁਖਤਿਆਰ ਸਿੰਘ ਆ ਪੱਕਾ ਨਾਂ ਜੀ ਉਹਦਾ।
ਹੂੰ ਹੂੰ ਹੂੰ।
ਇੱਕ ਹੈਗਾ ਜੀ ਤਰਸੇਮ ਜੱਗਰ ਸਿੰਘ ਦਾ ਬੇਟਾ, ਇੱਕ ਹੈਗਾ ਜੀ ਹਰਪਾਲ ਸਿੰਘ ਜੱਗਰ ਸਿੰਘ ਦਾ ਬੇਟਾ, ਬਲਦੇਵ ਸਿੰਘ ਕੁੰਡਾ ਸਿੰਘ ਦਾ ਜੀ, ਇੱਕ ਗੁਰਾ ਸਿੰਘ ਦਾ ਬੇਟਾ ਜੀ, ਨੀਲੀ ਬਰਾੜ ਕਹਿ ਦਿੰਦੇ ਉਹਨੂੰ, ਇੱਕ ਵ- ਸਾਹਿਬ ਮਿਸਤਰੀ ਦਾ ਵੱਡਾ ਬੇਟਾ ਜੀ ਸਰਬਜਿੱਤਰ ਸਿੰਘ।
ਹਾਂਜੀ ਹਾਂਜੀ। ਹਾਂ ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਇਹ ਛੇ ਸੱਤ ਜਾਣਿਆਂ ਦੀ ਜੁੰਡਲੀ ਹੈ ਜੀ। ਜਿੱਦਣ ਦਾ ਮੈਂ ਬਣਿਆ ਜੀ ਮੈਂਬਰ, ਇਹਨਾਂ ਨੇ ਪੂਰੀ ਵਾਹ ਲਾਈ ਹੋਈ ਆ ਵੀ ਇਹ ਬੰਦੇ ਨੂੰ ਥੱਲੇ ਸਿੱਟ ਦਈਏ, ਇਹ ਬੰਦੇ ਦਾ ਐਕਸੀਡੈਂਟ ਕਰਾ ਦਈਏ, ਵੀ ਮਤਲਬ ਇਹਨੂੰ ਇਹਨੂੰ ਕੁਛ ਨਾ ਇਹਦਾ ਰਵੇ।
ਉੱਪਰ ਹੀ, ਉੱਪਰ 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 ਹੀ। ਜੀ ਜੀ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜੀ ਉਨੱਤੀ ਤਰੀਕ ਨੂੰ ਜਿਹੜੀ ਘਟਨਾ ਹੈ, ਮੇਰੇ ਨਾ ਜਗ੍ਹਾ ਘਰ ਹੈ ਜਿੱਥੇ ਜੀ, ਉਹਦੇ ਨਾਲ ਨਾ ਜਗ੍ਹਾ ਹੈ ਦੋ ਮਰਲੇ ਪਈ ਜੀ ਖਾਲੀ।
ਹਾਂਜੀ। ਹਾਂਜੀ। ਹਾਂਜੀ।
ਉਸ ਜਗ੍ਹਾ ਦੇ ਵਿੱਚ ਜੀ ਜਿਹੜਾ ਅਮਨਦੀਪ ਸਿੰਘ ਮੁਲਜ਼ਮ ਆ ਜਿਹੜਾ ਜੀ, ਪੁੱਤਰ ਸ਼ਿੰਦਾ ਸਿੰਘ ਦਾ ਜੀ, ਉੱਥੇ ਜੀ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਆਪਦੇ ਨਾਲ ਨਸ਼ੇੜੀ ਬੰਦਿਆਂ ਨੂੰ ਲਿਆ ਕੇ ਜੀ ਉੱਥੇ ਨਸ਼ਾ ਵੇਚਦਾ ਵੀ ਸੀਗਾ ਜੀ ਤੇ ਕਰਦੇ ਵੀ ਹੈ ਜੀ।
ਜੀ, ਹਾਂਜੀ।
ਠੀਕ ਹੈ ਜੀ। ਇਹਨਾਂ ਨੇ ਧੱਕੇ ਨਾਲ ਜੀ ਉਰਲੇ ਪਾਸੇ, ਮੇਰੇ ਵਾਲੇ ਪਾਸੇ ਗਲੀਆਂ ਲੱਗਦੀਆਂ ਜੀ ਸਾਡੇ ਘਰ ਨੂੰ ਦੋਨੇ ਪਾਸੇ।
ਹਾਂਜੀ ਹਾਂਜੀ।
ਇਹਨਾਂ ਦਾ ਗੇਟ ਜਿਹੜਾ ਸੀ ਬੈਕ ਸਾਈਡ ਸੀਗਾ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਸੀ ਉਹਨਾਂ ਚਿਰ, ਪਰ ਇਹਨਾਂ ਨੇ ਧੱਕੇ ਨਾਲ, ਮੇਰੇ ਸਾਹਮਣੇ ਘਰ ਹੈ ਜੀ, ਮੇਰੀ ਭਰਜਾਈ ਲੱਗਦੀ ਹੈ ਸਹਿਜ ਕੌਰ ਤੇ ਇੱਕ ਅਵਤਾਰ ਸਿੰਘ ਹੈ ਜੀ, ਉਹਨਾਂ ਦੀ ਸ਼ਹਿ ਤੇ ਇਹਨਾਂ ਨੇ ਉਰਲੇ ਪਾਸੇ ਗੇਟ ਕੱਢ ਲਿਆ ਜੀ ਧੱਕੇ ਨਾਲ ਜੀ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਟਰ ਮਾਰ ਕੇ ਗੇਟ ਕੱਢਿਆ ਹੋਇਆ, ਦੋਨੇ ਪਾਸੇ ਗਲੀ ਦੇ ਗੇਟ ਹੋ ਗਿਆ।
ਅੱਛਾ।
ਚਲੋ ਅਸੀਂ ਫਿਰ ਵੀ ਇਗਨੋਰ ਕੀਤਾ ਜੀ।
ਹੂੰ ਹੂੰ
ਇਹ ਹੁਣ ਦੋਨੇ ਗੇਟ ਖੁੱਲੇ ਛੱਡ ਲੈਂਦੇ ਸੀ ਜੀ, ਉੱਥੇ ਸਿਗਰਟਾਂ ਪੀਂਦੇ ਸੀ, ਚਿੱਟਾ ਲਾਉਂਦੇ ਸੀ, ਦਾਰੂ ਪੀਂਦੇ ਸੀ, ਗੋਲੀਆਂ ਖਾਂਦੇ ਸੀ, ਪਤਾ ਨਹੀਂ ਕੀ ਕੁਛ ਕਰਦੇ ਸੀ ਰਾਤ ਦੇ ਗਿਆਰਾਂ ਗਿਆਰਾਂ ਬਾਰਾਂ ਵਜੇ।
ਹਾਂਜੀ।
ਸਰ ਮੇਰੇ ਬੱਚੇ ਛੋਟੇ ਆ ਜੀ, ਹੁਣ ਬੱਚੇ ਨੂੰ ਕੀ ਪਤਾ ਹੈ ਵੀ ਉੱਥੇ ਟੀਕਾ ਕੀ ਹੈ, ਚਿੱਟਾ ਕੀ ਹੈ, ਉਹ ਬੱਚੇ ਉੱਧਰ ਚਲੇ ਜਾਂਦੇ ਸੀ।
ਤੁਸੀਂ ਨਸ਼ੇ ਨੂੰ ਲੈ ਕੇ ਕੰਪਲੇਂਟ ਦਿੰਦੇ ਹੋ ਥਾਣੇ ਦੇ ਵਿੱਚ ਤੇ ਪੁਲਿਸ ਉੱਥੇ ਸੱਤ ਇਕਵੰਜਾ ਕਰ ਦਿੰਦੀ ਹੈ, ਉਹ ਕਿਵੇਂ ਦੇਖਦੇ ਹੋ ਤੁਸੀਂ?
ਝੂਠਾ ਪਰਚਾ ਪਾਇਆ ਹੋਇਆ ਜੀ, ਉਹੀ ਮੈਂ ਤੁਹਾਨੂੰ ਕਹਿਣਾ, ਇਕਬਾਲ ਸਿੰਘ ਏਐਸਆਈ ਸਾਹਿਬ ਆ ਜਿਹੜੇ, ਇਹ ਮਿਲੇ ਹੋਏ ਆ ਜੀ ਇਹਨਾਂ ਦੇ ਨਾਲ।
ਅੱਛਾ ਜੀ।
ਠੀਕ ਹੈ ਜੀ।
ਹੂੰ
ਇਹਨਾਂ ਉਲਟਾ ਜੀ ਇਹ ਇਹਨਾਂ ਦੇ ਨਾਲ ਮਿਲ ਕੇ ਜੀ ਮੈਨੂੰ ਅੱਜ ਅਰੈਸਟ ਕਰਨ ਆਏ ਸੀਗੇ ਜੀ, ਜਦੋਂ ਕਿ ਸਾਡਾ ਇਹਨਾਂ ਨੇ ਝੂਠਾ ਪਰਚਾ ਸੱਤ ਇਕਵੰਜਾ ਦਾ ਚੱਲ ਰਿਹਾ।
ਹਾਂਜੀ।
ਕੱਲ ਬਾਈ ਤਰੀਕ ਦੀ ਸਾਡੀ ਪਹਿਲੀ ਐਸਡੀਐਮ ਸਾਹਿਬ ਦੇ ਸੁਣਵਾਈ ਸੀਗੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਇੱਕ ਪਾਸੇ ਉਹਨਾਂ ਦੇ ਪਰਚਾ ਚੱਲੀ ਜਾਂਦਾ, ਦੂਜੇ ਪਾਸੇ ਉਹ ਮੇਰੇ ਮੈਨੂੰ ਅਰੈਸਟ ਕਰਨਾ ਧੱਕੇ ਨਾਲ ਲਿਜਾ ਰਹੇ ਸੀ ਜੀ ਅੱਜ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਤੇਰੇ ਤੇ ਦਰਖਾਸਤ ਦਿੱਤੀ ਹੈ ਝੂਠੀ ਜੀ, ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਸਾਡਾ ਥਾਂ ਦਾ ਰੌਲਾ ਜੀ।
ਹਾਂਜੀ ਹਾਂਜੀ ਹਾਂਜੀ।
ਕੋਈ ਥਾਂ ਦਾ ਰੌਲਾ ਨਹੀਂ ਸਰ।
ਹੂੰ
ਇਹ ਉਦਣ ਉਨੱਤੀ ਤਰੀਕ ਨੂੰ ਜੇ ਇਹ ਨਾਲ ਜਿਹੜੇ ਬੰਦੇ ਹੈਗੇ, ਜੇ ਨਾ ਬੰਦੇ ਆਉਂਦੇ ਜੀ ਸਰ ਮੌਕੇ ਤੇ, ਇਹਨਾਂ ਨੇ ਮੈਨੂੰ ਕਿਰਚਾ ਕਿਰਪਾਨਾਂ ਨਾਲ ਵੜ ਦੇਣਾ ਸੀ ਜੀ। ਬੰਦੇ ਬਾਹਰੋਂ ਬੁਲਾਏ ਸੀ ਜੀ ਅਮਨਦੀਪ ਸਿੰਘ ਨੇ, ਤੇ ਸ਼ਰੇਆਮ ਲਲਕਾਰੇ ਮਾਰ ਮਾਰ ਇਹ ਗੱਲਾਂ ਕਰ ਰਿਹਾ ਸੀ।
ਹਾਂਜੀ ਹਾਂਜੀ।
ਕਹਿੰਦਾ ਮੈਂ ਲੰਡੂ, ਕਹਿੰਦਾ ਉਹਨੇ ਸਿੱਧਾ ਹੀ ਕਿਹਾ, ਕਹਿੰਦਾ ਲੰਡੂ ਪੰਚਾਇਤ ਆ ਤੁਹਾਡੀ, ਕਹਿੰਦਾ ਕੁਝ ਨਹੀਂ ਕਰ ਸਕਦੇ ਸਾਡਾ ਤੁਸੀਂ, ਅਸੀਂ ਚਿੱਟਾ ਵੇਚੀਏ ਇੱਥੇ ਕੋਈ ਮਰਜ਼ੀ ਕਰਕੇ।
ਹਾਂਜੀ ਹਾਂਜੀ ਹਾਂਜੀ।
ਮੇਰੀ ਮੈਂਬਰੀ ਤੋਂ ਦੁਖੀ ਹੈ ਜੀ, ਕਹਿੰਦਾ ਤੇ ਇਹਨੂੰ ਮੈਂਬਰ
ਬਹੁਤ
ਸਰਪੰਚ ਸਰਪੰਚ ਸਾਹਿਬ ਕੀ ਕਹਿੰਦੇ ਆ?
ਕਿਹਨੇ ਬਣਾਤਾ?
ਸਰਪੰਚ ਸਾਹਿਬ ਕੀ ਕਹਿੰਦੇ ਤੁਹਾਡੇ?
ਤੁਹਾਨੂੰ ਸਰ ਤੁਹਾਡੇ ਸਰਪੰਚ ਕੀ ਕਹਿੰਦੇ ਇਸ ਨੂੰ ਲੈ ਕੇ? ਤੁਸੀਂ ਸਰਪੰਚ ਨਾਲ ਗੱਲ ਕੀਤੀ ਹੈ ਤਾਂ?
ਸਰਪੰਚ ਸਾਹਿਬ, ਮੈਂ ਤੁਹਾਨੂੰ ਦੱਸਦਾ ਜੀ, ਇਹ ਮਸਲਾ ਜਦੋਂ ਅਸੀਂ ਸਰਪੰਚ ਸਾਹਿਬ ਕੋਲ ਲੈ ਕੇ ਗਏ, ਠੀਕ ਹੈ ਜੀ, ਅਸੀਂ ਆਖਿਆ ਵੀ ਮੇਰੇ ਨਾਲ ਇਹ ਗੱਲ ਵਾਪਰੀ ਹੈ।
ਹੂੰ ਹਾਂ
ਮੇਰੇ ਦੋ ਮੈਂਬਰ ਜੀ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ, ਉਹ ਗਵਾਹ ਹੈ ਜੀ ਮੌਕੇ ਤੇ, ਇੱਕ ਜਗਸੀਰ ਸਿੰਘ ਖਾਲਸਾ ਜੀ, ਇੱਕ ਰਾਜਵੀਰ ਮੱਤਾ।
ਹਾਂਜੀ ਹਾਂਜੀ।
ਕਿਉਂਕਿ ਮੈਂ ਮੈਂ ਇਹਨਾਂ ਨੂੰ ਸੱਦਿਆ, ਮੈਂ ਕਿਹਾ ਵੀ ਕੱਲ ਨੂੰ ਤੁਸੀਂ ਕਹੋਗੇ ਵੀ ਬੰਦਾ ਝੂਠ ਬੋਲਦਾ, ਵੀ ਤੁਸੀਂ ਮੌਕੇ ਤੇ ਆਓ, ਮੌਕਾ ਦੇਖੋ।
ਹਾਂਜੀ।
ਇਹਨਾਂ ਨੇ ਦੇਖਿਆ, ਇਹਨਾਂ ਨੂੰ ਪੁੱਛ ਲਓ ਜੀ, ਜੇ ਮੈਂ ਝੂਠ ਬੋਲਦਾ ਆਇਆ ਤਾਂ ਮੈਨੂੰ ਜੋ ਕੁਛ ਮਰਜ਼ੀ ਸਜ਼ਾ ਲਾ ਦਿਓ ਜੀ।
ਹੂੰ।
ਇਹਨਾਂ ਨੂੰ ਵੀ ਮੌਕੇ ਤੇ ਗਾਲਾਂ ਕੱਢੀ ਗਿਆ, ਉਹਦਾ ਪਤਾ ਨਹੀਂ ਕੀ ਕੁਛ ਖਾਧਾ ਪੀਤਾ ਸੀ ਅਮਨਦੀਪ ਸਿੰਘ ਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਸਕਰਨ ਸਿੰਘ ਜਿਹੜੇ ਹੈਗੇ ਆ ਪਾਣੀ ਵਾਲੀ ਟੈਂਕੀ ਤੇ ਚੜੇ ਹੋਏ ਆ, ਤਾਂ ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਜਿਨ੍ਹਾਂ ਤੇ ਦੋਸ਼ ਲੱਗੇ ਆ ਉਹ ਸਾਡੇ ਨਾਲ ਜੇਕਰ ਕੋਈ ਆਪਣਾ ਪੱਖ ਦੇਣਾ ਚਾਹੁੰਦੇ ਤਾਂ ਆਪਣੇ ਨਾਲ ਸਾਡੇ ਨਾਲ ਸੰਪਰਕ ਕਰ ਸਕਦੇ ਆ। ਪਰ ਇੱਕ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਪੀਤਾ ਜਾਂਦਾ ਹੈ, ਪਰ ਜਦੋਂ ਮੈਂਬਰ ਇੱਕ ਮੌਜੂਦਾ ਮੈਂਬਰ ਉਸ ਤੇ ਕਾਰਵਾਈ ਕਰਾਉਣ ਲਈ ਕੰਪਲੇਂਟ ਦਿੰਦਾ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਸ ਨੂੰ ਉਸ ਕਾਰਵਾਈ ਨੂੰ ਸੱਤ ਇਕਵੰਜਾ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ। ਤਾਂ ਦੇਖਣ ਵਾਲੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ। ਪਰ ਇੱਕ ਵਾਰ ਨਸ਼ੇ ਦੇ ਦੋਸ਼ ਜਿਹੜੇ ਹੈਗੇ ਆ ਉਹ ਪੁਲਿਸ ਤੇ ਜ਼ਰੂਰ ਲਾਏ ਜਾ ਰਹੇ ਨੇ। ਕੈਮਰਾ ਪਰਸਨ ਰਵਕੁਸ਼ ਦੇ ਨਾਲ ਮੈਂ ਸੁਖਜਿੰਦਰ, Lok insaf Tv, ਪਿੰਡ ਮੱਤਾ, ਫਰੀਦਕੋਟ।